ਫੋਟੋਜ਼ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਿਹਾ ਪਾਕਿਸਤਾਨ ਜਾਂ ਇਹਨਾਂ ਦੇ ਰਾਹੀਂ ਲੋਕੇਸ਼ਨ ਟਰੇਸ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਡਰੋਨ ਨੇ ਜਾਂ ਮਿਜ਼ਾਈਲ ਦੇ ਰੂਪ ਦੇ ਵਿੱਚ ਚੀਜ਼ਾਂ ਨੇ, ਉਹ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਦਾਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਭਾਰਤੀ ਫੌਜ ਉਸ ਦਾ ਮੂੰਹ ਤੋੜ ਜਵਾਬ ਦੇ ਰਹੀ ਹੈ। ਭਾਰਤੀ ਫੌਜ ਦੇ ਜਵਾਨ ਤੁਸੀਂ ਵੇਖ ਸਕਦੇ ਹੋ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਇਹ ਜਿਹੜਾ ਮਲਬਾ ਹੈ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ, ਪਰ ਇਸ ਟੈਕਨੀਕ ਨੂੰ ਮੁਕੰਮਲ ਤੌਰ ਤੇ ਭਾਰਤੀ ਫੌਜ ਦੇ ਵੱਲੋਂ ਹਵਾ ਦੇ ਵਿੱਚ ਹੀ ਫੇਲ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਥਾਵਾਂ ਤੇ ਡਰੋਨ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਵੱਲੋਂ। ਮੈਂ ਇੱਕ ਵਾਰ ਫਿਰ ਤੋਂ ਦੱਸ ਦਿਆਂ ਕਿ ਇਹ ਜਿਹੜੇ ਡਰੋਨ ਨੇ, ਇਹ ਕੋਈ ਛੋਟੇ ਡਰੋਨ ਨਹੀਂ ਹੈਗੇ, ਵੱਡੇ ਡਰੋਨ ਨੇ, ਕਾਫੀ ਵੱਡਾ ਇਹਨਾਂ ਦਾ ਆਕਾਰ ਹੈ, ਭਾਰ ਵੀ ਜ਼ਿਆਦਾ ਹੈ। ਕੱਲ੍ਹ ਖਾਈ ਫੇਮੇਕੇ ਦੀ ਘਟਨਾ ਸਾਡੇ ਸਾਹਮਣੇ ਆਈ ਸੀ ਕਿ ਉੱਥੇ ਡਰੋਨ ਡਿੱਗਿਆ। ਇਸ ਕਰਕੇ ਮੈਂ ਅਪੀਲ ਕਰਾਂਗਾ ਸਮੂਹ ਲੋਕਾਂ ਨੂੰ ਕਿ ਤੁਸੀਂ ਇਹਨਾਂ ਡਰੋਨਸ ਨੂੰ ਵੇਖਣ ਦੇ ਲਈ ਛੱਤਾਂ ਤੇ ਨਾ ਚੜ੍ਹੋ, ਆਪਣੀ ਸੇਫਟੀ ਕਰੋ। ਹੁਣ ਤੁਹਾਨੂੰ ਇਹ ਅੰਮ੍ਰਿਤਸਰ ਦੀ ਅਸੀਂ ਫੁਟੇਜ ਵਿਖਾ ਰਹੇ ਹਾਂ। ਅੰਮ੍ਰਿਤਸਰ ਦੀ ਫੁਟੇਜ ਤੁਹਾਨੂੰ ਅਸੀਂ ਥੋੜ੍ਹਾ ਜਿਹਾ ਸਲੋ ਮੋਸ਼ਨ ਤੇ ਵਿਖਾਉਣੀ ਚਾਹਾਂਗੇ ਕਿ ਕਿਸ ਤਰ੍ਹਾਂ ਇਹ ਤੁਸੀਂ ਜਿਹੜਾ ਗੋਲਾ ਵੇਖ ਰਹੇ ਹੋ ਸਕਰੀਨ ਤੇ, ਇਹਦੇ ਅੰਦਰ ਉਹ ਡਰੋਨ ਆ ਕੇ ਕਿਸ ਤਰ੍ਹਾਂ ਡਿੱਗਦਾ ਹੈ। ਤਾਂ ਇਹ ਡਰੋਨ ਡਿੱਗਣ ਦੀ ਤਸਵੀਰ ਅੰਮ੍ਰਿਤਸਰ ਦੀ ਤੁਹਾਨੂੰ ਅਸੀਂ ਵਿਖਾ ਰਹੇ। ਇੱਕ ਵਾਰ ਫਿਰ ਤੋਂ ਇਹ ਤੀਰ ਦਾ ਨਿਸ਼ਾਨ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਡਰੋਨ ਹਵਾ ਦੇ ਵਿੱਚ ਆਵੇਗਾ ਔਰ ਇਹ ਡਰੋਨ ਡਿੱਗਦਾ। ਇਹ ਵੀ ਅੰਮ੍ਰਿਤਸਰ ਦੀ ਤਸਵੀਰ ਹੈ ਜਿੱਥੇ ਇੱਕ ਔਰਤ ਬਕਾਇਦਾ ਬੋਲ ਕੇ ਦੱਸਦੀ ਹੈ। ਤੁਹਾਨੂੰ ਅਸੀਂ ਆਵਾਜ਼ ਸੁਣਾਉਂਦੇ ਹਾਂ ਇਸ ਔਰਤ ਦੀ, ਜਿਹਦੇ ਵਿੱਚ ਬਕਾਇਦਾ ਇਹ ਦੱਸਦੀ ਹੈ ਕਿ ਮੈਂ ਤਾਂ ਅਜੇ ਹਵਾ ਦੇ ਵਿੱਚ ਡਰੋਨ ਵੇਖ ਰਹੀ ਸੀ, ਪਰ ਉਹ ਆ ਕੇ ਤੇ ਸਾਡੇ ਘਰ ਦੇ ਵਿੱਚ ਡਿੱਗਦਾ ਹੈ। ਇਹ ਵੀਡੀਓ ਤੁਹਾਨੂੰ ਅਸੀਂ ਮੁੜ ਤੋਂ ਵਿਖਾਵਾਂਗੇ ਅੰਮ੍ਰਿਤਸਰ ਵਾਲੀ ਔਰ ਵੱਖ-ਵੱਖ ਥਾਵਾਂ ਦੀ ਤਸਵੀਰ, ਬਠਿੰਡਾ, ਪਠਾਨਕੋਟ, ਜਲੰਧਰ ਤੇ ਅੰਮ੍ਰਿਤਸਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਪੰਜਾਬ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ Red Alert ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਅਕਸ਼ੇ ਨੇ ਮੌਕੇ ਦਾ ਜਾਇਜ਼ਾ ਲਿਆ ਹੈ, ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ।
ਡਰੋਨ ਆਇਆ ਸੀਗਾ ਤਾਂ ਬਲਾਸਟ ਹੋਣ ਤੋਂ ਬਚ ਗਿਆ। ਤਾਂ ਉੱਥੇ ਹੀ ਜਿਹੜੇ ਵਿਧਾਇਕ ਨੇ ਉਹ ਵੀ ਇੱਥੇ ਮੌਕੇ ਤੇ ਪਹੁੰਚੇ ਨੇ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਤਾਂ ਕੋਸ਼ਿਸ਼ ਕਰਾਂਗੇ ਵਿਧਾਇਕ ਦੇ ਨਾਲ ਵੀ ਗੱਲ ਕਰਨ ਦੀ ਕਿ ਉਹਨਾਂ ਦਾ ਜੋ ਇਸ ਮੌਕੇ ਕੀ ਕਹਿਣਾ। ਤਾਂ ਜਿਸ ਤਰ੍ਹਾਂ ਦੇ ਨਾਲ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਜਿਹੜੇ ਇਸ ਤਰ੍ਹਾਂ ਨਾਲ ਅਟੈਕ ਹੋ ਰਹੇ ਨੇ, ਨਾਪਾਕ ਹਰਕਤ ਪਾਕਿਸਤਾਨ ਵੱਲੋਂ ਕੀਤੀ ਜਾ ਰਹੀ ਹੈ, ਤੁਹਾਡੇ ਹਲਕੇ ਦੇ ਵਿੱਚ ਵੀ ਇਦਾਂ ਹੋਇਆ। ਇਸ ਤੋਂ ਪਹਿਲਾਂ ਜੋ ਇਲਾਕਾ ਨਿਵਾਸੀ ਨੇ ਉਹ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਪੂਰਾ ਇਲਾਕਾ ਜਿਹੜਾ ਇਸ ਵਕਤ ਇਕੱਠਾ ਹੋ ਚੁੱਕਾ ਹੈ। ਤਾਂ ਜੋ ਇਸ ਇਲਾਕੇ ਦੇ ਜਿਹੜੇ ਜੋ ਲੀਡਰ ਸਾਹਿਬਾਨ ਨੇ ਉਹ ਵੀ ਇੱਥੇ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਘਰ ਦੀਆਂ ਤਸਵੀਰਾਂ, ਇਸ ਹਵੇਲੀ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਤੋਂ ਬਾਅਦ ਇੱਕ ਜਿੱਥੇ ਕਿ ਨਾਪਾਕ ਹਰਕਤ ਪਾਕਿਸਤਾਨ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਿਹੜਾ ਅਟੈਕ ਕੀਤਾ ਜਾ ਰਿਹਾ। ਗੁਰੂ ਨਗਰੀ ਦੇ ਜਿਹੜੇ ਨਾਲ ਲੱਗਦੇ ਜਿਹੜੇ ਜੋ ਪਿੰਡ ਹੈਗੇ ਨੇ, ਤਾਂ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਡਰੋਨ ਡਿੱਗਦੇ ਦਿਖਾਈ ਦੇ ਰਹੇ ਨੇ। ਤਾਂ ਹਾਲਾਂਕਿ ਜ਼ਰੂਰ ਏਅਰ ਡਿਫੈਂਸ ਸਿਸਟਮ ਵੱਲੋਂ ਸਹੀ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਹਵਾ ਦੇ ਵਿੱਚ ਹੀ ਡਿਮੋਲਿਸ਼ ਕਰ ਦਿੱਤਾ ਜਾਂਦਾ ਹੈ। ਤਾਂ।
ਸਕਦੇ ਹੋ ਕਿ ਐਕਸਕਲੂਸਿਵ ਤਸਵੀਰਾਂ, ਆਪਣੇ ਸਹਿਯੋਗੀ ਨੂੰ ਕਹੂੰਗਾ ਜਿਹੜਾ ਜਿੱਥੇ ਇਹ ਜੋ ਡਰੋਨ ਡਿੱਗਾ ਹੈ ਤਾਂ ਉਹ ਤਸਵੀਰਾਂ ਸਾਂਝਾ ਕਰੋ। ਤਾਂ ਜਿਨ੍ਹਾਂ ਦੀ ਹਵੇਲੀ ਹੈਗੀ ਆ, ਤਾਂ ਉਹ ਵੀ ਲੜਕਾ ਜਿਹੜਾ ਸਾਡੇ ਨਾਲ ਇੱਥੇ ਵੀਰ ਮੌਜੂਦ ਹੈਗਾ, ਉਹਨਾਂ ਨੇ ਵੀ ਗੱਲ ਕਰਦੇ। ਤਾਂ ਕੀ ਹੋਇਆ ਸੀਗਾ? ਤੁਸੀਂ ਕਿੰਨੇ ਵਜੇ ਘਰ ਸੀਗੇ, ਕਿੰਨੇ ਵਜੇ ਆ ਕੇ ਡਰੋਨ ਡਿੱਗਾ?
ਸਰ, ਕੋਈ 4:30 5 ਵਜੇ ਦੀ ਗੱਲ ਆ। 5:15 ਵਜੇ ਪੂਰਾ, 5:15 5:30 ਵਜੇ ਡਰੋਨ ਕ੍ਰੈਸ਼ ਹੋਇਆ, ਡਿੱਗਦਾ ਡਿੱਗਦਾ ਆਇਆ ਵਾ, ਇੱਕਦਮ ਆ ਕੇ ਇੱਥੇ ਡਿੱਗ ਗਿਆ। ਡਿੱਗਣ ਦਾ ਕਾਰਨ ਕਿ ਇਹ ਡਿਫਿਊਜ਼ ਹੋ ਗਿਆ ਪੂਰਾ, ਸਾਰੀ ਹਵੇਲੀ 'ਚ ਅੱਗ ਹੀ ਅੱਗ ਹੋ ਗਈ ਆ। ਮਤਲਬ ਕਿ ਫਿਰ ਸਾਡੇ ਆਂਢ ਗੁਆਂਢ ਤੋਂ ਲੋਕ ਆਏ ਜਿਨ੍ਹਾਂ ਨੇ ਹੈਲਪ ਕੀਤੀ, ਮਤਲਬ ਕਿ ਅੱਗ ਬੁਝਾਈ ਆ। ਉਹ ਅੱਗ ਕੈਮੀਕਲ ਦੀ ਸੀ, ਪਾਣੀ ਨਾਲ ਨਹੀਂ ਸੀ ਬੁਝਦੀ। ਮਤਲਬ ਕਿ ਬਾਅਦ ਚੋਂ ਮਿੱਟੀ ਇਕੱਠੀ ਕਰਕੇ ਫਿਰ ਉਹਦੀ ਅੱਗ ਬੁਝਾਈ ਆ।
ਤਾਂ ਜਦੋਂ ਅੱਗ ਬੁਝਾਈ ਆ ਤਾਂ ਕਿਤੇ ਨਾ ਕਿਤੇ ਮਨ 'ਚ ਡਰ ਸੀਗਾ ਕਿ ਕਿਤੇ ਬਲਾਸਟ ਨਾ ਹੋ ਜਾਏ ਜਾਂ ਮਾਹੌਲ ਉਦਾਂ ਦਾ ਨਾ ਕ੍ਰੀਏਟ?
ਸਰ, ਡਰ ਸਰ ਇਦਾਂ ਸਾਨੂੰ ਥੋੜਾ ਜਾਂ ਤੇ ਜਿਵੇਂ ਰਾਤ ਦਾ ਘੁੰਮਣ ਦਿਆ, ਸਾਨੂੰ ਅਵੇਅਰ ਕੀਤਾ ਹੁੰਦਾ ਨਾ ਕਿ ਜਦੋਂ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ, ਅਸੀਂ ਤੇ ਪਾਣੀ ਪਾਈ ਜਾਣਾ, ਹੋ ਸਕਦਾ ਲਾਗੇ ਜਾਏ ਫਟ ਵੀ ਜਾਂਦਾ।
ਇਹਦੀ ਨੌਲੇਜ ਨਹੀਂ।
ਅਸੀਂ ਤੇ ਅੱਗ ਬੁਝਾਉਣ ਲਈ ਗਏ ਆ ਤੇ ਹੁਣ ਸਾਨੂੰ ਅਵੇਅਰ ਕੀਤਾ ਹੁੰਦਾ ਤੇ ਫਿਰ ਅਸੀਂ ਆਪਣਾ ਕਰਨਾ ਹੀ ਕੰਮ ਜੋ ਵੀ।
ਕੋਈ ਨਹੀਂ, ਕਿੰਨੇ ਦਿਨ ਹੋ ਗਏ? 10 ਤਰੀਕ ਹੋ ਗਈ ਅੱਜ, ਕਿੰਨੇ ਦਿਨ ਹੋ ਗਏ ਹਲਚਲ ਚੱਲਦੀ ਨੂੰ ਤੇ ਕੋਈ ਨਹੀਂ ਆਇਆ ਵੀ ਆ ਕੇ ਇੱਕ ਵਾਰ ਅਨਾਊਂਸਮੈਂਟ ਕਰਵਾ ਦਈਏ ਗੁਰਦੁਆਰਾ ਸਾਹਿਬ 'ਚ ਵੀ ਭਾਈ ਸਾਹਿਬ ਤੁਹਾਡੇ ਇਦਾਂ ਆਹ ਚੀਜ਼ ਹੋ ਸਕਦੀ ਹੈ, ਆਬਾਦੀ ਏਰੀਆ ਵਾ ਆਪਣਾ ਵੀ।
ਇੱਕ ਦਿਨ
ਇੱਥੋਂ ਬਾਰਡਰ ਕਿੰਨੀ ਦੂਰ ਹੈਗਾ? ਬਾਰਡਰ ਦਾ ਕਿੰਨਾ ਕੁ ਜੋ
16 ਕਿਲੋਮੀਟਰ ਹੋਏਗਾ ਜੀ ਸਿੱਧਾ, ਨਹੀਂ 15 ਸਿੱਧਾ ਇੱਧਰ ਨੂੰ ਮਸਾਂ 15 15 20 ਕਿਲੋਮੀਟਰ ਮਸਾਂ ਹੋਏਗਾ। ਹਾਂਜੀ, ਤੇ ਉਹ ਇਹੀ ਬੜਾ ਇਹ ਗੱਲ ਦਾ ਦੁੱਖ ਆ ਜਿਹੜਾ ਭਾਜੀ ਕਿਸੇ ਪ੍ਰਸ਼ਾਸਨ ਵੱਲੋਂ ਨਾ ਆਰਮੀ ਵੱਲੋਂ ਆ ਕੇ ਇਹਨੂੰ ਮਤਲਬ ਥੋੜਾ ਜਿਹਾ ਅਵੇਅਰ ਅਸੀਂ ਕਿਹੜਾ ਵੀ ਇਹਨੂੰ ਫੜ ਕੇ ਮਟਾ ਲੈਣਾ ਵੀ ਤੁਸੀਂ ਇਹ ਡਿੱਗਣ ਤੋਂ ਜਾਂ ਪਹਿਲਾਂ ਕੀ ਕਰਨਾ ਜਾਂ ਇਹ ਤੋਂ ਬਾਅਦ ਕੀ ਕਰਨਾ ਵਾ, ਵੀ ਆਪਣੇ ਬੱਚਿਆਂ ਨੂੰ ਲੈ ਕੇ ਕਿੰਨੀ ਦੂਰੀ ਤੇ।
ਅੰਮ੍ਰਿਤਸਰ ਦੇ ਵਿੱਚ ਧਮਾਕੇ ਹੋਏ ਨੇ, ਡਰੋਨ ਡਿੱਗੇ ਨੇ, ਜਿਨ੍ਹਾਂ ਨੂੰ ਕਿ ਭਾਰਤੀ ਫੌਜ ਦੇ ਵੱਲੋਂ ਹਵਾ ਦੇ ਵਿੱਚ ਨਸ਼ਟ ਕਰ ਦਿੱਤਾ ਗਿਆ ਹੈ। ਪਰ ਇੱਕ ਦੋ ਥਾਵਾਂ ਤੇ ਨੁਕਸਾਨ ਦੀ ਖਬਰ ਸਾਹਮਣੇ ਆ ਰਹੀ ਹੈ। ਕਈ ਘਰਾਂ ਦੇ ਵਿੱਚ ਇਹ ਡਰੋਨ ਡਿੱਗੇ ਨੇ, ਤਾਂ ਇਹਨਾਂ ਦੇ ਨਾਲ ਡਿੱਗਣ ਦੇ ਤੋਂ ਬਾਅਦ ਜਿਹੜੀ ਉੱਥੇ ਅੱਗ ਲੱਗੀ ਆ ਔਰ ਇੱਕ ਜਗ੍ਹਾ ਤੇ ਨੁਕਸਾਨ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਵੱਖ-ਵੱਖ ਥਾਵਾਂ ਤੇ। ਇਹ ਤਸਵੀਰਾਂ ਤੁਸੀਂ ਜਲੰਧਰ ਦੀਆਂ ਵੇਖ ਰਹੇ ਹੋ। ਇਸ ਵਕਤ ਜਲੰਧਰ ਸ਼ਹਿਰ ਦੇ ਕੀ ਹਾਲਾਤ ਨੇ, ਇਹ ਜਾਣਕਾਰੀ ਅਸੀਂ ਹਾਸਲ ਕਰਾਂਗੇ। ਥੋੜੀ ਦੇਰ ਤੱਕ ਸਾਡੇ ਨਾਲ ਸਾਡੇ ਪੱਤਰਕਾਰ ਅਰੁਣ ਚੋਪੜਾ ਲਾਈਵ ਜੁੜਨਗੇ। ਜਲੰਧਰ ਤੋਂ ਅਸੀਂ ਤੁਹਾਨੂੰ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਵਿਖਾ ਰਹੇ ਹਾਂ ਕਿ ਤੜਕਸਾਰ ਸਵੇਰ ਦਾ ਵੇਲਾ ਸੀਗਾ, 5:30 ਵਜੇ ਹੀ ਜਲੰਧਰ ਦੇ ਵਿੱਚ ਜਿਹੜਾ ਹੈ ਉਹ ਬਲਾਸਟ ਹੋਣ ਦੀ ਆਵਾਜ਼ ਆਉਂਦੀ ਹੈ। ਬੈਕ ਟੂ ਬੈਕ ਜਲੰਧਰ ਦੇ ਵਿੱਚ ਇਹ ਧਮਾਕੇ ਹੁੰਦੇ ਨੇ। ਬੇਸ਼ੱਕ ਇਹਨਾਂ ਧਮਾਕਿਆਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਕੈਜੂਅਲਟੀ ਨਹੀਂ ਹੋਈ ਹੈ। ਬਹੁਤ ਸਾਰੇ ਲੋਕ ਜਿਹੜੇ ਦੁਆਬੇ ਤੋਂ ਵਿਦੇਸ਼ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਇਸ ਗੱਲ ਦਾ ਫਿਕਰ ਹੈ ਕਿ ਸਾਡੇ ਸ਼ਹਿਰ ਦੇ ਹਾਲਾਤ ਖਰਾਬ ਨੇ। ਤਾਂ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਕੋਈ ਸ਼ੱਕ ਨਹੀਂ, ਜਲੰਧਰ ਵਿੱਚ ਡਰੋਨ ਡਿੱਗੇ ਨੇ। ਜਲੰਧਰ ਵਿੱਚ ਡਰੋਨ ਡਿੱਗਣ ਦੀ ਖਬਰ ਲਾਜ਼ਮੀ ਤੌਰ ਤੇ ਸਾਹਮਣੇ ਆਈ ਹੈ ਔਰ ਇਹ ਗੱਲ ਬਿਲਕੁਲ ਸੱਚ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਡਰੋਨ ਡਿੱਗੇ ਨੇ। ਪਰ ਮੈਂ ਤਮਾਮ ਲੋਕਾਂ ਨੂੰ ਇਹ ਜਾਣਕਾਰੀ ਦੇਣੀ ਚਾਹਾਂਗਾ ਕਿ ਇਹਨਾਂ ਡਰੋਨ ਡਿੱਗਣ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਕੈਜੂਅਲਟੀ ਨਹੀਂ ਹੋਈ ਹੈ, ਕੋਈ ਨੁਕਸਾਨ ਨਹੀਂ ਹੋਇਆ ਹੈ। ਮਾਹੌਲ ਬਿਲਕੁਲ ਸ਼ਾਂਤ ਹੈ, ਪੈਨਿਕ ਹੋਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਨੀ ਬਣਦੀ ਹੈ। ਜਿਹੜੇ ਡਰੋਨ ਆਏ ਸੀ ਉਹਨਾਂ ਨੂੰ ਹਵਾ ਦੇ ਵਿੱਚ ਨਸ਼ਟ ਕੀਤਾ ਗਿਆ, ਉਹਨਾਂ ਦਾ ਮਲਬਾ ਜ਼ਮੀਨ ਤੇ ਲਾਜ਼ਮੀ ਡਿੱਗਿਆ ਹੈ, ਕਿਉਂਕਿ ਜਦੋਂ ਹਵਾ ਦੇ ਵਿੱਚ ਨਸ਼ਟ ਕਰਦੇ ਆ ਤਾਂ ਜਿਹੜੀ ਥੱਲੇ ਜਗ੍ਹਾ ਹੁੰਦੀ ਆ ਉੱਥੇ ਉਸ ਮਲਬੇ ਨੇ ਆ ਕੇ ਡਿੱਗਣਾ ਹੁੰਦਾ। ਕਈ ਘਰਾਂ ਦੇ ਵਿੱਚ ਆ ਕੇ ਇਹ ਮਲਬਾ ਡਿੱਗਿਆ ਹੈ, ਕੁਝ ਗਲੀਆਂ 'ਚ ਆ ਕੇ ਮਲਬਾ ਡਿੱਗਿਆ ਹੈ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਹੋਣ ਦਾ ਬਚਾ ਰਿਹਾ ਹੈ। ਤਾਂ ਮੈਂ ਤਮਾਮ ਲੋਕਾਂ ਨੂੰ ਜਿਹੜੇ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਨੇ, ਆਲੇ ਦੁਆਲੇ ਦੇ ਜਾਂ ਫਿਰ ਜਿਨ੍ਹਾਂ ਦਾ ਜਲੰਧਰ ਦੇ ਨਾਲ ਸੰਬੰਧ ਹੈ, ਕਿਉਂਕਿ ਕਈ ਲੋਕਾਂ ਦੇ ਰਿਸ਼ਤੇਦਾਰ ਜਿਹੜੇ ਹੈਗੇ ਨੇ ਉਹ ਦੂਰ ਦੁਰਾਡੇ ਵਸੇ ਹੋਏ ਨੇ, ਉਹਨਾਂ ਨੂੰ ਫਿਕਰ ਹੈ ਕਿ ਸਾਡਾ ਰਿਸ਼ਤੇਦਾਰ ਜਲੰਧਰ ਦੇ ਵਿੱਚ ਹੈ। ਬਹੁਤ ਸਾਰੇ ਪ੍ਰਵਾਸੀ ਜਿਹੜੇ ਹੈਗੇ ਨੇ ਉਹ ਜਲੰਧਰ ਦਾ ਸੰਬੰਧ ਰੱਖਦੇ ਨੇ, ਤਾਂ ਉਹਨਾਂ ਨੂੰ ਵੀ ਇਸ ਗੱਲ ਦਾ ਫਿਕਰ ਖਾ ਰਿਹਾ ਹੈ ਕਿ ਸ਼ਹਿਰ ਦੇ ਹਾਲਾਤ ਕੀ ਨੇ। ਬਹੁਤ ਸਾਰੀਆਂ ਕਾਲ ਸਾਨੂੰ ਸਿੱਧੇ ਤੌਰ ਤੇ ਵੀ ਆ ਰਹੀਆਂ ਨੇ ਕਿ ਜਲੰਧਰ ਦੇ ਵਿੱਚ ਸੁਣਿਆ ਕਿ ਮਾਹੌਲ ਖਰਾਬ ਹੋ ਗਿਆ, ਤਾਂ ਮਾਹੌਲ ਖਰਾਬ ਬਿਲਕੁਲ ਵੀ ਨਹੀਂ ਹੋਇਆ। ਸ਼ਹਿਰ ਦੇ ਵਿੱਚ ਪ੍ਰਸ਼ਾਸਨ ਪੂਰੀ ਚੌਕਸੀ ਵਰਤ ਰਿਹਾ ਹੈ, ਭਾਰਤੀ ਫੌਜ ਇੱਥੇ ਜਿਹੜਾ ਉਹ ਡਟ ਕੇ ਮੁਕਾਬਲਾ ਕਰ ਰਹੀ ਹੈ। ਹਵਾ ਦੇ ਵਿੱਚ ਡਰੋਨ ਨਸ਼ਟ ਕੀਤੇ ਜਾ ਰਹੇ ਨੇ ਔਰ ਮੈਂ ਇੱਕ ਵਾਰ ਫਿਰ ਤੋਂ ਦੱਸ ਦੇਣਾ ਚਾਹਣਾ ਕਿ ਇਹ ਡਰੋਨ ਦੇ ਰਾਹੀਂ ਪਾਕਿਸਤਾਨ ਹਮਲਾ ਕਰਨ ਦੀ ਜੁਰਤ ਨਹੀਂ ਕਰ ਸਕਦਾ। ਪਾਕਿਸਤਾਨ ਆਪਣੀ ਕਾਇਰਤਾ ਵਿਖਾਉਂਦਿਆਂ ਇਹਨਾਂ ਡਰੋਨ ਦੇ ਰਾਹੀਂ ਆਪਣੇ ਤਰੀਕੇ ਦੇ ਨਾਲ ਉਹ ਕਿਤੇ ਨਾ ਕਿਤੇ ਉਹ ਰੇਕੀ ਕਰ ਰਹੇ ਨੇ, ਉਹਨਾਂ ਵੱਲੋਂ ਮੈਪਿੰਗ ਕੀਤੀ ਜਾ ਰਹੀ ਹੈ ਜਾਂ ਫਿਰ ਉਹ ਲੋਕੇਸ਼ਨਾਂ ਵੇਖ ਰਹੇ ਨੇ ਜਾਂ ਫਿਰ ਫੋਟੋਆਂ ਖਿੱਚ ਰਹੇ ਨੇ ਡਰੋਨ ਦੇ ਰਾਹੀਂ। ਕਿਤੇ ਨਾ ਕਿਤੇ ਕੁਝ ਇਸ ਤਰ੍ਹਾਂ ਦਾ ਜਾਪ ਰਿਹਾ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੈ, ਪਰ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਇਹ ਡਰੋਨ ਹਮਲਾ ਨਹੀਂ ਹੈ, ਇਹ ਡਰੋਨ ਹਮਲਾ ਨਹੀਂ ਹੈ। ਇਹ ਡਰੋਨ ਦੇ ਰਾਹੀਂ ਪਾਕਿਸਤਾਨ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਨੂੰ ਭਾਰਤੀ ਫੌਜ ਨਾ ਕਾਮਯਾਬ ਕਰ ਰਹੀ ਹੈ। ਮੈਂ ਇੱਕ ਵਾਰ ਫਿਰ ਤੋਂ ਗੁਜ਼ਾਰਿਸ਼ ਕਰਾਂਗਾ ਕਿ ਜੇਕਰ ਤੁਹਾਨੂੰ ਵੀ ਹਵਾ ਦੇ ਵਿੱਚ ਕੋਈ ਡਰੋਨ ਦਿਸਦਾ ਹੈ ਤਾਂ ਤੁਸੀਂ ਉਸ ਨੂੰ ਆਪਣੇ ਉੱਪਰ ਡਿੱਗਣ ਦਾ ਬਚਾਅ ਕਰੋ। ਜਿਸ ਤਰ੍ਹਾਂ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਫੁਟੇਜ ਆਈ ਹੈ ਕਿ ਉੱਥੇ ਔਰਤ ਕਹਿ ਰਹੀ ਹੈ ਕਿ ਮੈਂ ਦੇਖ ਹੀ ਰਹੀ ਸੀ ਕਿ ਇੰਨੇ ਨੂੰ ਆ ਕੇ ਡਰੋਨ ਸਾਡੇ ਘਰ ਦੇ ਅੰਦਰ ਡਿੱਗ ਪਿਆ। ਤਾਂ ਇਸ ਤਰ੍ਹਾਂ ਇੰਨੇ ਵੱਡੇ ਆਕਾਰ ਦੇ ਇਹ ਡਰੋਨ ਨੇ। ਸਾਹਮਣੇ ਮੇਰਾ ਖਿਆਲ ਹੈ ਕਿ ਤੁਸੀਂ ਵੇਖ ਸਕਦੇ ਹੋ ਸ਼ੀਸ਼ਾ ਲੱਗਿਆ ਹੋਇਆ ਹੈ। ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਹ ਡਰੋਨ ਹਮਲੇ ਦੇ ਰੂਪ ਦੇ ਵਿੱਚ ਨਹੀਂ ਭੇਜੇ ਜਾ ਰਹੇ, ਇਹਨਾਂ ਡਰੋਨ ਦੇ ਰਾਹੀਂ ਪਾਕਿਸਤਾਨ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹਨਾਂ ਤੇ ਕੈਮਰਾ ਹੋ ਸਕਦਾ ਹੈ, ਇਹਨਾਂ 'ਚ GPS technique ਹੋ ਸਕਦੀ ਹੈ, ਜਿਨ੍ਹਾਂ ਦੇ ਰਾਹੀਂ ਇਹਨਾਂ ਵੱਲੋਂ ਕਿਤੇ ਨਾ ਕਿਤੇ ਪਾਕਿਸਤਾਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਜਿਹੜਾ ਹੈ ਕਿ ਭਾਰਤ ਦੇ ਵਿੱਚ ਕਿੱਥੇ-ਕਿੱਥੇ ਡਿਫੈਂਸ ਹੈ ਉਹਦੇ ਬਾਰੇ ਜਾਣਕਾਰੀ ਹਾਸਲ ਕਰ ਸਕਣ। ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਅੰਮ੍ਰਿਤਸਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ ਡਰੋਨ ਡਿੱਗਦਾ ਹੈ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ।
ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਸਾਫ਼ ਤੌਰ ਤੇ ਕਿਸ ਤਰ੍ਹਾਂ ਡਰੋਨ ਹਵਾ ਦੇ ਵਿੱਚ ਜਦੋਂ ਉਸ ਨੂੰ ਨਸ਼ਟ ਕਰ ਦਿੱਤਾ ਜਾਂਦਾ ਭਾਰਤੀ ਫੌਜ ਦੇ ਵੱਲੋਂ, ਤਾਂ ਉਹ ਕਿਸੇ ਜਗ੍ਹਾ ਤੇ ਆ ਕੇ ਹੇਠਾਂ ਡਿੱਗਦਾ।
ਡਿੱਗ ਗਿਆ ਈ। ਡਿੱਗ ਗਿਆ ਵਾ। ਚਲੀਏ। ਸਾਰੀ ਰੇਂਜ ਖਤਮ ਹੋ ਗਈ ਇਹਦੀ।
ਹੁਣ ਤੁਹਾਨੂੰ ਉਹ ਤਸਵੀਰ ਵਿਖਾਵਾਂਗੇ ਜਿਹੜੀ ਔਰਤ ਆਪ ਜਾਣਕਾਰੀ ਮੁਹੱਈਆ ਕਰਵਾਉਂਦੀ ਹੈ ਕਿ ਕਿਸ ਤਰ੍ਹਾਂ ਉਹਨਾਂ ਦੇ ਘਰ ਦੇ ਉੱਪਰ ਡਰੋਨ ਡਿੱਗਦਾ ਹੈ।
ਉਹ ਡਿੱਗ ਗਿਆ ਈ। ਉਹ ਵੇ। ਸਾਬੀ ਸਾਬੀ ਸਾਬੀ। ਚਲੀਏ।
ਡਰੋਨ ਡਿੱਗਾ ਭੈਣ ਜੀ ਇੱਧਰ ਵੇਖ ਕਿੱਡਾ।
ਅੱਗ ਲੱਗ ਗਈ ਸਾਰੀ।
ਮੇਰੇ ਵੇਹਦਿਆਂ ਵੇਂਹਦਿਆਂ ਮੈਂ ਕੋਠੇ ਚੜੀ ਵੇਖਾਂ, ਮੈਂ ਤੇ ਥੱਲੇ ਭੱਜ ਨਾ ਵੇ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
ਚਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਓਏ।
ਸਾਬੀ ਸਾਬੀ।
ਸਾਬੀ, ਚਲੀਏ।
ਨਾ ਨਾ, ਚੱਲ ਗਏ ਇੱਥੇ ਹਾਏ।
ਡਰੋਨ ਡਿੱਗਾ ਭੈਣ ਜੀ ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਤੇ ਆਵੇ ਨਾ, ਮੈਂ ਕੋਠੇ ਚੜੀ ਵੇਖਾਂ, ਮੈਂ ਇੱਥੇ ਥੱਲੇ ਭੱਜ ਨਾ ਵੇ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
ਚਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਓਏ।
ਸਾਬੀ ਸਾਬੀ।
ਸਾਬੀ, ਚਲੀਏ।
ਨਾ ਨਾ, ਚੱਲ ਗਏ ਇੱਥੇ ਹਾਏ।
ਡਰੋਨ ਡਿੱਗਾ ਭੈਣ ਜੀ ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਤੇ ਆਵੇ ਨਾ, ਮੈਂ ਕੋਠੇ ਚੜੀ ਵੇਖਾਂ, ਮੈਂ ਇੱਥੇ ਥੱਲੇ ਭੱਜ ਨਾ ਵੇ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
15 ਫੁੱਟ ਡੂੰਘਾ ਗੱਡਾ ਬਣ ਗਿਆ ਅਤੇ ਪਿੰਡ ਦੇ ਲੋਕ ਇਸ ਧਮਾਕੇ ਦੀ ਆਵਾਜ਼ ਤੋਂ ਬਾਅਦ ਡਰ ਗਏ ਤੇ 3 ਤੋਂ 4 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਦੇ ਘਰ ਦੀਆਂ ਖਿੜਕੀਆਂ ਟੁੱਟ ਗਈਆਂ ਔਰ ਪੂਰਾ ਪਿੰਡ ਮੌਕੇ ਤੇ ਇਕੱਠਾ ਹੋ ਗਿਆ। ਮੈਂ ਜ਼ਿਕਰ ਕਰ ਰਿਹਾ ਹਾਂ ਗੁਰਦਾਸਪੁਰ ਦਾ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੂ ਬੇਲਾ ਛਿਛਰਾ ਵਿਖੇ ਸਵੇਰੇ 4:30 ਵਜੇ ਤੜਕਸਾਰ ਸਵੇਰੇ ਵੱਡਾ ਧਮਾਕਾ ਹੋਇਆ। ਹੁਣ ਤੁਹਾਨੂੰ ਅਸੀਂ ਗੁਰਦਾਸਪੁਰ ਦੀਆਂ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਕਿ ਸਵੇਰੇ ਤੜਕਸਾਰ 4:30 ਵਜੇ ਧਮਾਕਾ ਹੋਇਆ ਔਰ ਜਿਸ ਤੋਂ ਬਾਅਦ ਇਸ ਪਿੰਡ ਦੇ ਖਾਲੀ ਖੇਤ ਵਿੱਚ 40 ਫੁੱਟ ਲੰਬਾ ਟੋਇਆ ਅਤੇ 15 ਫੁੱਟ ਡੂੰਘਾ ਗੱਡਾ ਬਣ ਗਿਆ ਤੇ ਪਿੰਡ ਦੇ ਲੋਕ ਇਸ ਧਮਾਕੇ ਦੀ ਆਵਾਜ਼ ਤੋਂ ਬਾਅਦ ਡਰ ਗਏ ਤੇ 3 ਤੋਂ 4 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ। ਜਲੰਧਰ ਦੇ ਕੀ ਹਾਲਾਤ ਨੇ ਇਸ ਵਕਤ, ਅਸੀਂ ਜਾਣਕਾਰੀ ਹਾਸਲ ਕਰਦੇ ਹਾਂ। ਸਾਡੇ ਪੱਤਰਕਾਰ ਅਰੁਣ ਚੋਪੜਾ ਜਲੰਧਰ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਅਰੁਣ, ਮੈਂ ਜਾਣਨਾ ਚਾਹੂੰਗਾ ਸ਼ਹਿਰ ਦੇ ਹਾਲਾਤ ਕੀ ਨੇ, ਤੁਸੀਂ ਇਸ ਵਕਤ ਕਿਸ ਏਰੀਏ ਦੇ ਵਿੱਚ ਤਾਇਨਾਤ ਹੋ ਔਰ ਇੱਥੇ ਆਲੇ ਦੁਆਲੇ ਦਾ ਕੀ ਮਾਹੌਲ ਹੈ?
ਜੀ ਰਮਨ, ਮੈਂ ਦੱਸ ਦਵਾਂ ਕਿ ਇੱਥੇ ਜੋ ਮਾਹੌਲ ਹੈ, ਫਿਲਹਾਲ ਡਰੋਨ ਜਾਂ ਮਿਜ਼ਾਈਲ ਕੋਈ ਦੋਨਾਂ ਚੋਂ ਇੱਕ ਚੀਜ਼ ਡਿੱਗੀ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਨਾਲ ਮੈਂ ਤੁਹਾਨੂੰ ਦਿਖਾ ਦਿੰਦਾ, ਮਲਬਾ ਡਿੱਗਾ ਪਿਆ, ਇੱਥੇ ਵੱਡਾ ਟੋਇਆ ਪੈ ਚੁੱਕਾ ਹੈ। 2 ਤੋਂ 2.5 ਫੁੱਟ ਦਾ ਕਹਿ ਸਕਦੇ ਹੋ ਜੋ ਇੱਥੇ ਟੋਇਆ ਪੈ ਗਿਆ। ਮਿਜ਼ਾਈਲ ਸੀ ਜਾਂ ਡਰੋਨ ਹੈ, ਫਿਲਹਾਲ ਪੁਲਿਸ ਇਸ ਤੇ ਕੁਝ ਵੀ ਬੋਲਣ ਦੀ ਤਿਆਰ ਨਹੀਂ ਹੈ, ਕੋਈ ਜਾਣਕਾਰੀ ਨਹੀਂ ਦੇ ਪਾ ਰਹੇ। ਉਹ ਕਹਿੰਦੇ ਇਸ ਮਾਮਲੇ 'ਚ ਫੌਜ ਐਕਸਪਰਟ ਹੀ ਕੁਝ ਰਾਏ ਦੇ ਸਕਦੇ ਨੇ, ਪਰ ਫਿਲਹਾਲ ਇਹ ਮਲਬਾ ਇੱਥੇ ਖਿਲਰਦਾ ਹੈ। ਸਵੇਰੇ 8:45 ਮਿੰਟ ਜਿੱਥੇ ਮੈਂ ਮੌਜੂਦ ਹਾਂ ਉਹ ਪਿੰਡ ਨਾਲ ਹੈ, ਨਾਲ ਪਿੰਡ ਹੈ ਬਸਤੀ ਦਾਨਿਸ਼ਮੰਦਾ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ, ਸ਼ਹਿਰੀ ਏਰੀਆ ਹੈ। ਜਲੰਧਰ ਸ਼ਹਿਰ ਦੀਆਂ ਤਸਵੀਰਾਂ ਮੈਂ ਕਹਿ ਸਕਦਾ ਹਾਂ ਕਿ ਨਾਲ ਪਿੰਡ ਦੀਆਂ ਤੁਹਾਨੂੰ ਸਾਂਝੀਆਂ ਕਰ ਰਿਹਾ। ਫਿਲਹਾਲ ਇਸ ਪਿੰਡ 'ਚ ਸਵੇਰੇ 8:45 ਮਿੰਟ ਤੇ ਇੱਕ ਜ਼ਬਰਦਸਤ ਬਲਾਸਟ ਹੋਇਆ। ਇਸ ਬਲਾਸਟ ਦੇ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ 6 ਤੋਂ 10 ਕਿਲੋਮੀਟਰ ਤੱਕ ਦੇ ਇਲਾਕੇ ਦੇ ਵਿੱਚ ਇਸ ਬਲਾਸਟ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਿਵੇਂ ਕਿ ਸਥਾਨਕ ਲੋਕ ਦੱਸਦੇ ਨੇ ਕਿ ਜਦੋਂ ਬਲਾਸਟ ਹੁੰਦਾ ਹੈ, ਮੌਕੇ ਤੇ ਧੂੰਆਂ ਹੀ ਧੂੰਆਂ ਸਿਰਫ ਨਜ਼ਰ ਆਉਂਦਾ ਹੈ। ਵੱਡੇ ਪੱਧਰ ਤੇ ਜਦੋਂ ਧਮਾਕੇ ਦੀ ਆਵਾਜ਼ ਆਉਂਦੀ ਹੈ ਤਾਂ ਲੋਕਾਂ 'ਚ ਇੱਕ ਵਾਰ ਤਾਂ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ, ਲੋਕ ਦੂਰੋਂ ਦੂਰੋਂ ਸਿਰਫ ਇਸ ਮਲਬੇ ਨੂੰ ਵੇਖਣ ਲਈ ਆ ਰਹੇ ਨੇ। ਪੁਲਿਸ ਲਗਾਤਾਰ ਇਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਿੱਛੇ ਭੇਜਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਪੁਲਿਸ ਨੂੰ ਸ਼ੱਕ ਹੈ ਕਿ ਇਦਾਂ ਦੀਆਂ ਚੀਜ਼ਾਂ ਤੋਂ ਪਰੇ ਰਹਿਣਾ ਚਾਹੀਦਾ ਕਿ ਜਦੋਂ ਇਦਾਂ ਦੀ ਕੋਈ ਚੀਜ਼ ਡਿੱਗਦੀ ਹੈ ਤਾਂ ਕੋਈ ਜਿੰਦਾ ਵੀ ਹੋ ਸਕਦੀ ਹੈ ਚੀਜ਼।
ਉਹ ਦੁਬਾਰਾ ਫਟ ਸਕਦੀ ਹੈ, ਜਿਸ ਦੇ ਕਾਰਨ ਵੱਡਾ ਨੁਕਸਾਨ ਹੋ ਸਕਦਾ ਹੈ। ਫਿਲਹਾਲ ਇਸ ਨੁਕਸਾਨ ਤੋਂ ਤਾਂ ਬਚਾਅ ਰਿਹਾ, ਪਰ ਇਸ ਤਸਵੀਰਾਂ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਕੁਝ ਲੋਕ ਜੋ ਇਸ ਇਲਾਕੇ ਦੇ ਵਿੱਚ ਮੌਜੂਦ ਸਨ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਖੇਤਾਂ ਦੇ ਗੁਆਂਢ 'ਚ ਰਹਿੰਦੇ ਇੱਕ ਸ਼ਖਸ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਵੇਰੇ ਕਿੰਨੇ ਵਜੇ ਬਲਾਸਟ ਹੁੰਦਾ ਹੈ? ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਤਰਸੇਮ ਸਿੰਘ ਆ ਜੀ।
ਜੀ ਤਰਸੇਮ ਜੀ, ਕਿੰਨੇ ਵਜੇ ਤੇ ਬਲਾਸਟ ਹੋਇਆ?
8
ਕੀ ਹੋਇਆ ਸੀ ਜਦੋਂ ਬਲਾਸਟ ਹੁੰਦਾ ਹੈ?
ਬਲਾਸਟ ਇਹ 8:45 ਤੇ ਹੋਇਆ ਜੀ।
ਜੀ
ਜਿਸਲੇ ਡਿੱਗਾ ਉਸਲੇ ਸਾਨੂੰ ਖੜਕਾ ਸੁਣਿਆ ਤਾਂ ਅਸੀਂ ਉਸਲੇ ਅੰਦਰੋਂ ਬਾਹਰ ਨਿਕਲੇ ਆ।
ਜੀ
ਇਹ ਜਗ੍ਹਾ ਦੇ ਉੱਤੇ ਧੂੰਆਂ ਧੂੰਆਂ ਹੋ ਗਿਆ, ਦੀਂਹਦਾ ਕੁਛ ਨਹੀਂ ਸੀਗਾ।
ਜੀ
ਨਾਲ ਡਿੱਗਦੇ ਸਾਰੀ ਅੱਗ ਲੱਗ ਗਈ ਆ।
ਜੀ
ਮੁੜ ਕੇ ਉਸੇ ਟਾਈਮ 2 ਮਿੰਟ ਬਾਅਦ ਮੈਂ ਆ ਕੇ ਜਦੋਂ ਦੇਖਿਆ, ਅੱਗ ਥੋੜੀ ਮਤਲਬ ਧੂੰਆਂ ਠਾਂ ਹੋਇਆ ਦਿਸਣ ਲੱਗਾ, ਤਾਂ ਆ ਕੇ ਦੇਖਿਆ ਪੀਸ ਬਹੁਤ ਬੜੇ ਬੜੇ ਪਏ ਸੀ ਆਲੇ ਦੁਆਲੇ 'ਚ, ਕੋਈ 1.5-2 ਖੇਤ ਦੇ ਕਰੀਬ।
ਜੀ ਜੀ
ਫਿਰ ਮੈਂ ਕੀਤਾ ਸਰਪੰਚ ਨੂੰ ਫੋਨ 2 ਮਿੰਟ ਬਾਅਦ, ਉਹਨਾਂ ਨੇ ਪ੍ਰਸ਼ਾਸਨ ਨੂੰ ਕੀਤਾ, ਥਾਣੇ ਫੋਨ ਕੀਤਾ।
ਜੀ
ਪੁਲਿਸ ਆਉਣ ਤੋਂ ਪਹਿਲਾਂ ਇੰਨੀ ਕੁ ਪਬਲਿਕ ਇਕੱਠੀ ਹੋ ਗਈ, ਜਿੰਨੇ ਪੀਸ ਸੀ ਸਭ ਆਲੇ ਦੁਆਲੇ ਵਾਲੇ ਇਕੱਠੇ ਕਰਕੇ ਲੈ ਗਏ।
ਜੀ
ਇੰਨਾ ਕੁ ਪੀਸ ਕੁਛ ਬਚੇ ਜਿਹੜੇ ਇਹਨਾਂ ਨੇ ਇਕੱਠੇ ਕੁੱਠੇ ਕੀਤੀ ਆ। ਜਿਹੜਾ ਇਹੋ ਜਿਹਾ ਕੰਮ ਆ ਨਹੀਂ ਕਰਨਾ ਚਾਹੀਦਾ।
ਜੀ ਰਮਨ, ਮੈਂ ਇੱਥੇ ਦਰਸ਼ਕਾਂ ਨੂੰ ਦੱਸ ਦਵਾਂ, ਜਿਵੇਂ ਕਿ ਦੱਸ ਰਹੇ ਨੇ ਕਿ ਜਦੋਂ ਇੱਥੇ ਇਲਾਕੇ ਦੇ ਵਿੱਚ ਵਿਸਫੋਟਕ ਡਿੱਗਦਾ, ਇਹ ਮਲਬਾ ਡਿੱਗਦਾ, ਮਲਬਾ ਮਲਬੇ ਦੇ ਪੀਸ ਚੱਕ ਕੇ ਲੈ ਗਏ ਨੇ। ਸਿਰਫ ਥੋੜਾ ਜਿਹਾ ਮਲਬਾ ਇੱਥੇ ਬਚਿਆ। ਲੋਕ ਇੰਨੀ ਲਾਪਰਵਾਹੀ ਵਰਤ ਰਹੇ ਨੇ ਕਿ ਆ ਕੇ ਮਲਬੇ ਦੇ ਪੀਸ ਚੱਕ ਕੇ ਲੈ ਗਏ ਨੇ। ਫਿਲਹਾਲ ਹੋਰ ਕੀ ਹੋਇਆ ਇਸ ਤੋਂ ਬਾਅਦ?
ਇਸ ਤੋਂ ਬਾਅਦ ਇਹ ਹੋਇਆ ਵੀ ਜਿਸ ਹੁਣ ਪੁਲਿਸ ਆਈ ਆ ਤੇ ਇਹਨਾਂ ਨੇ ਫਿਰ ਹੁਣ ਭਜਾਏ ਭੁਜਿਆ ਤਾਂ ਥੋੜਾ ਜਿਹਾ ਸ਼ਾਂਤੀ ਹੋਇਆ।
ਜੀ
ਵੀ ਜਿਹੜਾ ਇਹੋ ਜਿਹਾ ਕੰਮ ਆ ਨਹੀਂ ਕਰਨਾ ਚਾਹੀਦਾ ਤੇ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਤੇ ਜੋ।
ਜੀ ਜੀ। ਤਾਂ ਮੈਂ ਰਮਨ ਇੱਕ ਵਾਰੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦਾ, ਜਿਵੇਂ ਦੱਸ ਰਹੇ ਨੇ ਫਿਲਹਾਲ ਮੌਕੇ ਤੇ ਬਹਿਸ ਬਸਈ ਵੀ ਹੋ ਰਿਹਾ ਲੋਕਾਂ ਦੇ ਨਾਲ ਕਿ ਲੋਕਾਂ ਨੂੰ ਪੁਲਿਸ ਪਿੱਛੇ ਭੇਜਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲੋਕ ਹਟਦੇ ਨਹੀਂ। ਲੋਕ ਲਗਾਤਾਰ ਤਸਵੀਰਾਂ ਬਣਾ ਰਹੇ ਨੇ। ਜਿਵੇਂ ਕਿ ਪਹਿਲਾਂ ਇਹਨਾਂ ਨੇ ਦੱਸਿਆ, ਜਿਹੜੇ ਲੋਕ ਇੱਥੇ ਮੌਜੂਦ ਸਨ, ਸ਼ਖਸ ਮੌਜੂਦ ਹੈ, ਇਹ ਦੱਸਦੇ ਨੇ ਕਿ ਅਸੀਂ ਗੁਆਂਢ 'ਚ ਰਹਿੰਦੇ ਹਾਂ, ਸਵੇਰੇ ਧੂੰਆਂ ਹੀ ਧੂੰਆਂ ਹੋ ਗਿਆ, ਮਲਬਾ ਕਈ ਕਈ ਕਿਲੋਮੀਟਰ ਦੇ ਵਿੱਚ ਖਿਲ ਰਿਹਾ, ਲੋਕ ਮਲਬਾ ਹੀ ਚੱਕ ਕੇ ਲੈ
ਅਰੁਣ, ਮੈਂ ਚਾਹੂੰਗਾ ਕਿ ਜਿਸ ਜਗ੍ਹਾ ਤੇ ਅਰੁਣ, ਜਿਸ ਜਗ੍ਹਾ ਤੇ ਇਹ ਡਰੋਨ ਨੁਮਾ ਚੀਜ਼ ਡਿੱਗੀ ਹੈ, ਮੈਂ ਚਾਹੂੰਗਾ ਕਿ ਉਹ ਤਸਵੀਰ ਤੁਸੀਂ ਵਿਖਾਓ ਤਾਂ ਕਿ ਜਿਹੜੇ ਲੋਕ ਹੁਣ ਪ੍ਰਸ਼ਾਸਨ ਦੀ ਗੱਲ ਨਹੀਂ ਮੰਨ ਰਹੇ ਉਹਨਾਂ ਨੂੰ ਇਹ ਸਮਝ ਆਵੇ। ਬਹੁਤ ਸਾਰੇ ਲੋਕ ਸਾਡੇ ਨਾਲ ਇਸ ਵਕਤ ਜੁੜੇ ਨੇ ਤਾਂ ਕਿ ਅਸੀਂ ਉਹਨਾਂ ਨੂੰ ਇਹ ਸਮਝਾ ਸਕੀਏ ਕਿ ਇਹ ਚੀਜ਼ ਨੂੰ ਹਲਕੇ 'ਚ ਨਾ ਲਿਆ ਜਾਵੇ।
ਜੀ।
ਜਦੋਂ ਡਿੱਗਦੀ ਹੈ ਤਾਂ ਇਹਦਾ ਵੱਡਾ ਨੁਕਸਾਨ ਹੁੰਦਾ, ਜ਼ਮੀਨ ਤੇ ਵੀ ਟੋਆ ਪੁੱਟਿਆ ਜਾਂਦਾ।
ਬਿਲਕੁਲ ਤਸਵੀਰਾਂ ਜੀ
ਮੈਂ ਚਾਹੂੰਗਾ ਤੁਸੀਂ ਉਹ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰੋ।
ਜੀ ਆ ਇਹ ਤਸਵੀਰ ਹੈ ਰਮਨ, ਜੋ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ। ਇਸ ਤਸਵੀਰ ਦੇ ਵਿੱਚ ਮਲਬਾ ਨਜ਼ਰ ਆ ਰਿਹਾ ਹੈ। ਮਲਬਾ ਵੀ ਤੁਸੀਂ ਦੇਖ ਸਕਦੇ ਹੋ, ਸਪ੍ਰਿੰਗਸ ਨੇ, ਕੁਝ ਵਿਸਫੋਟਕ ਨੇ, ਕੁਝ ਕਈ ਤਰ੍ਹਾਂ ਦੀਆਂ ਤਾਰਾਂ ਦਾ ਜਾਲ ਹੈ, ਕੁਝ ਟਾਈਮਰਸ ਇਸ ਵਿੱਚ ਦੱਸੇ ਜਾਂਦੇ ਨੇ। ਫਿਲਹਾਲ ਇਹ ਮਿਜ਼ਾਈਲ ਸੀ ਜਾਂ ਡਰੋਨ ਹੈ, ਫਿਲਹਾਲ ਇਸ ਬਾਰੇ ਸਪਸ਼ਟ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਬੋਲਣ ਲਈ ਤਿਆਰ ਨਹੀਂ, ਪਰ ਇਹ ਦੱਸਿਆ ਜਾਂਦਾ ਕਿ ਉੱਪਰ ਹਵਾ 'ਚ ਇਹਨੂੰ ਨਸ਼ਟ ਕਰ ਦਿੱਤਾ ਗਿਆ, ਉਸ ਤੋਂ ਬਾਅਦ ਇੱਥੇ ਡਿੱਗਦਾ। ਜਦੋਂ ਇੱਥੇ ਡਿੱਗਦਾ ਤੇ ਵੱਡੇ ਪੱਧਰ ਤੇ ਜੋ ਬਲਾਸਟ ਸੁਣਦਾ ਹੈ, ਮੌਕੇ ਤੇ 10 ਕਿਲੋਮੀਟਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ। ਫਿਰ ਇੱਥੇ ਟੋਇਆ ਤੁਸੀਂ ਵੇਖ ਸਕਦੇ ਹੋ, ਜ਼ਮੀਨ ਦੇ ਵਿੱਚ ਹੀ ਕਿੱਡਾ ਵੱਡਾ ਟੋਇਆ ਪਿਆ ਪਿਆ। ਇਹ ਰਿਹਾਇਸ਼ੀ ਇਲਾਕੇ 'ਚ ਡਿੱਗਦਾ ਤੇ ਵੱਡਾ ਨੁਕਸਾਨ ਇੱਥੇ ਜ਼ਰੂਰ ਹੋ ਸਕਦਾ ਸੀ। ਫਿਲਹਾਲ ਇਹਨਾਂ ਤਸਵੀਰਾਂ ਤੋਂ ਲੋਕਾਂ ਨੂੰ ਸਬਕ ਲੈਣ ਦੀ ਲੋੜ ਹੈ, ਇਹਨਾਂ ਤਸਵੀਰਾਂ ਕਰਕੇ ਲੋਕਾਂ ਨੂੰ ਪਿੱਛੇ ਹਟਣ ਦੀ ਲੋੜ ਹੈ।
ਜੀ
ਅਸੀਂ ਇਸ ਮਾਮਲੇ ਦੇ ਉੱਤੇ ਮੌਕੇ ਤੇ ਮੌਜੂਦ, ਤੁਸੀਂ ਵੇਖ ਸਕਦੇ ਹੋ ਲੋਕ ਹਲੇ ਵੀ ਹਟਦੇ ਨਹੀਂ ਪਏ, ਲੋਕ ਹਲੇ ਵੀ ਵੱਡੇ ਇਕੱਠ ਦੇ ਵਿੱਚ।
ਅਰੁਣ, ਪਿਛਲੇ ਅਸੀਂ 2-3 ਦਿਨਾਂ ਤੋਂ ਇਹ ਵੇਖ ਰਹੇ ਹਾਂ ਕਿ ਪਾਕਿਸਤਾਨ ਆਪਣੀ ਨਾਕਾਮ ਕੋਸ਼ਿਸ਼ ਕਰ ਰਿਹਾ ਹੈ ਕਿ ਭਾਰਤ ਤੇ ਉਹ ਡਰੋਨ ਭੇਜੇ ਜਾ ਰਹੇ ਨੇ। ਖਾਸ ਤੌਰ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਡਰੋਨ ਭੇਜੇ ਗਏ ਨੇ। ਬਹੁਤ ਸਾਰੇ ਲੋਕ ਇਹ ਚਰਚਾ ਕਰਦੇ ਨੇ ਕਿ ਇਹ ਡਰੋਨ ਜਿਹੜੇ ਨੇ ਹਮਲੇ ਦੇ ਰੂਪ 'ਚ ਨਾ ਹੋ ਕੇ ਕਿਤੇ ਨਾ ਕਿਤੇ ਇਹਨਾਂ ਦੇ ਅੰਦਰ ਕੋਈ ਸਿਸਟਮ ਫਿੱਟ ਹੈ, ਉਹ ਟੈਕਨੀਕਲੀ ਲੋਕੇਸ਼ਨ ਟਰੇਸ ਕਰ ਰਹੇ ਨੇ, ਮੈਪਿੰਗ ਕਰ ਰਹੇ ਨੇ ਜਾਂ ਫਿਰ ਫੋਟੋਜ਼ ਲੈ ਰਹੇ ਨੇ, ਇਨਫੋਰਮੇਸ਼ਨ ਕਲੈਕਟ ਕਰ ਰਹੇ ਨੇ। ਤੁਸੀਂ ਇਹਦਾ ਮਲਬਾ ਵੇਖਿਆ ਹੈ, ਤੁਹਾਨੂੰ ਲੱਗਦਾ ਹੈ ਕਿ ਵਾਕਈ ਇਹਦੇ ਅੰਦਰ ਬਰੂਦ ਹੋਣ ਦੀ ਬਜਾਏ ਕੋਈ ਨਾ ਕੋਈ ਟੈਕਨੋਲੋਜੀ ਫਿੱਟ ਕਰਕੇ ਭੇਜ ਰਹੇ ਨੇ ਤਾਂ ਕਿ ਉਹ ਇਨਫੋਰਮੇਸ਼ਨ ਕਲੈਕਟ ਕਰ ਲੈਣ?
ਜੀ ਰਮਨ, ਹੋ ਸਕਦਾ ਅਜਿਹਾ, ਕੋਈ ਵੱਡੀ ਗੱਲ ਨਹੀਂ ਹੈ। ਇਸ ਦੇ ਵਿੱਚ ਇਨਫੋਰਮੇਸ਼ਨ ਕਲੈਕਟ ਕਰਨ ਲਈ ਵੀ ਇਸ ਨੂੰ ਭੇਜਿਆ ਹੋ ਸਕਦਾ, ਕਿਉਂਕਿ ਇਹਦੇ ਵਿੱਚ ਕਈ ਤਰ੍ਹਾਂ ਦੇ ਤਾਰਾਂ ਲੱਗੀਆਂ ਨੇ। ਜੇ ਵਿਸਫੋਟਕ ਸਮੱਗਰੀ ਹੋਵੇ, ਚਲੋ ਮੰਨਿਆ ਕਿ ਬਲਾਸਟ ਕਰਨ ਲਈ ਬੰਨ੍ਹ ਦਿੱਤੀ ਗਈ। ਤੁਸੀਂ ਮੈਂ ਇੱਥੇ ਦਿਖਾਉਣਾ ਚਾਹੂੰਗਾ, ਅੰਦਰਲੇ ਪਾਸੇ ਸਪਰਿੰਗ ਪਿਆ, ਇੱਕ ਸਪਰਿੰਗ ਪਿਆ। ਕੁਝ ਚੀਜ਼ ਹੋ ਸਕਦਾ ਕਿ ਇਹਦੇ ਵਿੱਚ ਕੈਮਰਾ ਵੀ ਫਿੱਟ ਕੀਤਾ ਹੋਵੇ, ਇਲਾਕੇ ਦੀ ਲੋਕੇਸ਼ਨ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜੀਪੀਐਸ ਸਿਸਟਮ ਇਹਦੇ ਵਿੱਚ ਹੋਵੇ। ਤਾਂ ਮੈਂ ਇੱਥੇ ਦਰਸ਼ਕਾਂ ਨੂੰ ਦਿਖਾਉਣਾ ਚਾਹੂੰਗਾ ਜ਼ਰੂਰ, ਇਸ ਜਗ੍ਹਾ ਤੇ ਜੇਕਰ ਦਿਖਾਇਆ ਜਾਵੇ ਤਾਂ ਚਿਪਨੁਮਾ ਚੀਜ਼ਾਂ ਨਜ਼ਰ ਆ ਰਹੀਆਂ ਨੇ। ਇਹ ਚਿਪਨੁਮਾ ਚੀਜ਼ਾਂ ਨੇ, ਇਹਨਾਂ ਚਿੱਪਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇੰਨਾ ਹੀ ਨਹੀਂ, ਤੁਸੀਂ ਆਹ ਸਾਹਮਣੇ ਜੋ ਦੇਖ ਸਕਦੇ ਹੋ, ਸਾਹਮਣੇ ਚੀਜ਼ ਪਈ ਹੈ, ਇਸ ਦੇ ਵਿੱਚ ਵੀ ਚਿਪ ਲੱਗੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਇਹਨਾਂ ਚਿੱਪਾਂ ਦੀ ਮਦਦ ਦੇ ਨਾਲ ਕਾਫੀ ਕੁਝ ਇਲਾਕੇ ਦੀ ਜਾਣਕਾਰੀ ਵੀ ਇਕੱਤਰਤ ਪਾਕਿਸਤਾਨ ਦੇ ਵੱਲੋਂ ਕੀਤੀ ਜਾਣੀ ਹੋ ਸਕਦੀ ਹੈ ਕਿ ਇਸ ਇਲਾਕੇ ਦੇ ਵਿੱਚ ਕਿੱਦਾਂ ਦੇ ਸਿਸਟਮ ਤੈਨਾਤ ਕੀਤੇ ਗਏ ਨੇ, ਕਿਹੋ ਜਿਹਾ ਮਾਹੌਲ ਤੈਨਾਤ ਕੀਤਾ ਗਿਆ। ਤੇ ਕੁਝ ਤਸਵੀਰਾਂ ਹੋਰ ਦਿਖਾ ਦਿੰਦੇ ਹਾਂ। ਉਹ ਸਾਹਮਣੇ ਹਰੇ ਰੰਗ ਦਾ ਤੁਸੀਂ ਵੇਖ ਸਕਦੇ ਹੋ, ਮਲਬੇ ਦੇ ਕੋਲ ਜੋ ਪਿਆ ਪੱਤਰੀ ਜਿਹੀ ਪਈ ਹੈ, ਇਸ ਪੱਤਰੀ ਦੇ ਉੱਤੇ ਵੀ ਚਿਪਨੁਮਾ ਚੀਜ਼ਾਂ ਲੱਗੀਆਂ ਨਜ਼ਰ ਆ ਰਹੀਆਂ ਨੇ। ਇੰਨਾ ਹੀ ਨਹੀਂ, ਉਹ ਸਾਹਮਣੇ ਚਿੱਪਾਂ ਸਾਫ਼ ਨਜ਼ਰ ਆ ਰਹੀਆਂ ਨੇ। ਹੇਠਾਂ ਜੇਕਰ ਤੁਸੀਂ ਧਿਆਨ ਦਿਓ ਤਾਂ ਚਿੱਪਾਂ ਨਜ਼ਰ ਆ ਰਹੀਆਂ ਨੇ। ਇਹਨਾਂ ਚਿੱਪਾਂ ਦੇ ਵਿੱਚ ਰਾਹੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਇਕੱਤਰਿਤ ਕੀਤੀ ਜਾ ਸਕਦੀ ਹੈ। ਜ਼ਿਆਦਾਤਰ ਪਾਕਿਸਤਾਨ ਤੇ ਦੋਸ਼ ਇਹੀ ਲੱਗਦੇ ਨੇ ਕਿ ਚਾਈਨੀਜ਼ ਮਾਲ ਪਾਕਿਸਤਾਨ ਇੰਡੀਆ ਤੇ ਸਿੱਟ ਰਿਹਾ, ਤੇ ਚਾਈਨਾ ਦੇ ਵੱਲੋਂ ਕਈ ਪਹਿਲਾਂ ਵੀ ਇਦਾਂ ਦੇ ਪ੍ਰੋਡਕਟ ਲਿਆਂਦੇ ਗਏ ਨੇ ਜਿਨ੍ਹਾਂ 'ਚ ਲੋਕੇਸ਼ਨ ਟਰੇਸ ਕਰਨ ਦਾ ਸੌਖਾ ਕੰਮ ਹੁੰਦਾ ਸੀ, ਜਿਨ੍ਹਾਂ ਦੇ ਨਾਲ ਲੋਕੇਸ਼ਨ ਹੀ ਇਕੱਲੀ ਟਰੇਸ ਨਹੀਂ ਹੁੰਦੀ, ਸਗੋਂ ਕਈ ਤਰ੍ਹਾਂ ਦੇ ਕੈਮਰੇ ਨਿੱਕੇ ਨਿੱਕੇ ਫਿੱਟ ਕਰ ਦਿੱਤੇ ਜਾਂਦੇ ਨੇ। ਤੇ ਅਜਿਹਾ ਕੁਝ ਇਹਨਾਂ ਅੰਦਰ ਵੀ ਮੌਜੂਦ ਹੋ ਸਕਦਾ ਹੈ, ਜੋ ਆਰਮੀ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਹੀ ਪਤਾ ਸਹੀ ਮਾਇਨੇ 'ਚ ਲੱਗ ਪਾਏਗਾ ਕਿ ਆਖਰ ਇਹ ਚੀਜ਼ਾਂ ਹੈ ਕੀ ਸਨ, ਕੀ ਚੀਜ਼ਾਂ ਦੇ ਉੱਤੇ ਲਗਾਤਾਰ ਲਗਾਤਾਰ ਜੋ ਦੱਸਿਆ ਜਾਂਦਾ ਹੈ ਕਿ ਨਜ਼ਰ ਆ ਰਿਹਾ।
ਜੀ
ਪਰ ਫਿਲਹਾਲ ਇਸੇ ਵਿਚਾਲੇ ਤਾਂ ਦੱਸ ਦਈਏ ਕਿ ਇਹਨਾਂ ਕੁਝ ਪਾਰਟਸ ਦੇ ਉੱਤੇ ਕੁਝ ਨੰਬਰ ਵੀ ਉਕੇਰੇ ਨਜ਼ਰ ਆ ਰਹੇ ਨੇ।
ਜੀ
00 ਨੰਬਰ ਇੱਥੇ ਨਜ਼ਰ ਆ ਰਿਹਾ। ਉਸ ਤੋਂ ਬਾਅਦ ਦੱਸਿਆ ਜਾਂਦਾ ਕਿ ਫਟ ਗਿਆ ਜਦੋਂ ਅਲੱਗ-ਅਲੱਗ ਟੁਕੜੇ ਹੋ ਗਏ ਨੇ। ਕੁਝ ਲੋਕਾਂ ਨੇ ਇੰਨੀ ਵੱਡੀ ਲਾਪਰਵਾਹੀ ਵਰਤੀ ਹੈ ਕਿ ਟੁਕੜੇ ਚੱਕ ਕੇ ਲੈ ਗਏ ਨੇ, ਯਾਨੀ ਕਿ ਚੰਗੀ ਤਰ੍ਹਾਂ ਨਾਲ ਜਾਂਚ ਦਾ ਵਿਸ਼ਾ ਵੀ ਨਹੀਂ ਬਣ ਪਾ ਰਿਹਾ।
ਜੀ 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 ਜੀ
ਤਾਂ ਤੁਸੀਂ ਵੇਖ ਸਕਦੇ ਹੋ ਇੱਕ ਚਿਪ ਪਈ ਹੈ ਸਾਹਮਣੇ।
ਬਿਲਕੁਲ ਬਿਲਕੁਲ ਅਰੁਣ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਅਸੀਂ ਲੋਕਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਬਚਕਾਨਾ ਹਰਕਤਾਂ ਨੇ ਉਹ ਕਰਨ ਤੋਂ ਗੁਰੇਜ਼ ਕਰੋ, ਕਿਉਂਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਪੂਰੀ ਗੰਭੀਰਤਾ ਦੇ ਨਾਲ ਨਿਭਾ ਰਿਹਾ ਹੈ।
ਮੈਂ ਇੱਥੇ ਦਰਸ਼ਕਾਂ ਨੂੰ ਜ਼ਰੂਰ ਦਿਖਾਣੀ ਚਾਹਾਂਗਾ ਜੀ।
ਇਸ ਕਰਕੇ ਪ੍ਰਸ਼ਾਸਨ ਦਾ ਸਾਥ ਦੇਣਾ ਬਣਦਾ ਹੈ। ਜੇਕਰ ਤੁਹਾਡੇ ਇਰਦ ਗਿਰਦ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਤੁਸੀਂ ਉੱਥੇ ਭੀੜ ਦੇ ਰੂਪ ਵਿੱਚ ਇਕੱਤਰ ਹੋਣ ਦੀ ਬਜਾਏ ਤੁਹਾਨੂੰ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ। ਉਧਰੋਂ ਭਾਰਤੀ ਫੌਜ ਦੇ ਅਧਿਕਾਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਤੁਹਾਨੂੰ ਅਸੀਂ ਥੋੜੀ ਦੇਰ ਤੱਕ ਪੰਜਾਬ ਦੀਆਂ ਸਾਰੀਆਂ ਤਸਵੀਰਾਂ ਵਿਖਾਵਾਂਗੇ, ਪਰ ਮੈਂ ਤੁਹਾਨੂੰ ਤਫਸੀਲ ਕਰ ਦੇਣਾ ਚਾਹਣਾ ਕਿ ਪਾਕਿਸਤਾਨ ਦੇ 4 ਏਅਰ ਬੇਸ ਤੇ ਭਾਰਤੀ ਫੌਜ ਨੇ ਕਾਰਵਾਈ ਕੀਤੀ ਹੈ। ਭਾਰਤੀ ਫੌਜ ਦਾ ਕਹਿਣਾ ਕਿ ਅਸੀਂ ਤਣਾਅ ਨਹੀਂ ਚਾਹੁੰਦੇ ਔਰ ਜੇਕਰ ਪਾਕਿਸਤਾਨ ਨਾ ਵਧਾਵੇ। ਪਾਕਿਸਤਾਨ ਦਾ ਰਵੱਈਆ ਜਿਹੜਾ ਉਹ ਗੈਰ ਜ਼ਿੰਮੇਵਾਰ ਹੈ, ਇਹ ਭਾਰਤੀ ਸੈਨਾ ਦਾ ਕਹਿਣਾ ਹੈ। ਪਾਕਿਸਤਾਨ ਨੂੰ ਕਰਾਰਾ ਜਵਾਬ ਜਿਹੜਾ ਹੈ ਉਹ ਭਾਰਤੀ ਫੌਜ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਾਕਿਸਤਾਨ ਦੇ 4 ਏਅਰ ਬੇਸ ਨੂੰ ਭਾਰਤ ਨੇ ਨੁਕਸਾਨਿਆ ਹੈ। pakistan ਨੇ ਨਾਗਰਿਕ ਜਹਾਜ਼ ਨੂੰ ਵੀ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਪਾਕਿਸਤਾਨ ਨੇ S-400 ਨੂੰ ਢੇਰ ਕਰਨ ਦੀ ਝੂਠੀ ਖਬਰ ਦੱਸੀ ਹੈ। ਭਾਰਤੀ ਸੈਨਾ ਦਾ ਕਹਿਣਾ ਕਿ ਅਸੀਂ ਤਣਾਅ ਨਹੀਂ ਚਾਹੁੰਦੇ, ਜੇਕਰ ਇਸ ਨੂੰ ਪਾਕਿਸਤਾਨ ਨਾ ਵਧਾਵੇ, ਬਸ਼ਰਤੇ ਕਿ ਪਾਕਿਸਤਾਨ ਵੀ ਕਾਰਵਾਈ ਨਾ ਕਰੇ। ਇਹ ਫੌਜ ਨੇ ਇਹ ਗੱਲ ਕਹੀ ਹੈ, ਅਸੀਂ ਪਾਕਿਸਤਾਨ ਨੂੰ ਪ੍ਰਭਾਵੀ ਤੇ ਸੰਤੁਲਿਤ ਜਵਾਬ ਦਿੱਤਾ ਹੈ। ਅਸੀਂ ਪਾਕਿਸਤਾਨ ਨੂੰ ਪ੍ਰਭਾਵਿਤ ਤੇ ਸੰਤੁਲਿਤ ਜਵਾਬ ਦੇ ਵੀ ਰਹੇ ਹਾਂ ਔਰ ਪਾਕਿਸਤਾਨ ਨੇ ਭਾਰਤੀ ਫੌਜ ਦੇ ਢਾਂਚੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਪਠਾਨਕੋਟ, ਆਦਮਪੁਰ, ਬਠਿੰਡਾ ਏਅਰ ਬੇਸ ਨੂੰ ਨੁਕਸਾਨਿਆ ਹੈ। ਪਾਕਿਸਤਾਨ ਨੇ ਉਧਮਪੁਰ, ਭੁਜ ਏਅਰ ਬੇਸ ਨੂੰ ਵੀ ਨੁਕਸਾਨ ਪਹੁੰਚਾਇਆ ਹੈ। ਇਹ ਭਾਰਤੀ ਫੌਜ ਦਾ ਕਹਿਣਾ ਹੈ। ਪਾਕਿਸਤਾਨ ਬਾਰਡਰ ਦੇ ਨੇੜੇ ਤਾਇਨਾਤੀ ਵਧਾ ਰਿਹਾ ਹੈ, ਇਹ ਭਾਰਤੀ ਫੌਜ ਦਾ ਕਹਿਣਾ, ਜਿਹੜੀ ਕਿ ਹੁਣੇ ਪ੍ਰੈਸ ਕਾਨਫਰੰਸ ਕਰ ਰਹੀ ਹੈ। ਪੰਜਾਬ ਅਤੇ ਜੰਮੂ ਕਸ਼ਮੀਰ ਤੇ ਹਮਲੇ ਕਰ ਰਿਹਾ ਹੈ ਪਾਕਿਸਤਾਨ, ਜਿਸ ਦਾ ਇਹ ਜਵਾਬ ਤੁਸੀਂ ਵੇਖ ਸਕਦੇ ਹੋ ਕਿ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਭਾਰਤ ਦੇ ਵੱਲੋਂ ਦਿੱਤਾ ਗਿਆ ਹੈ। ਪਾਕਿਸਤਾਨ ਨੇ ਕਈ ਰਿਹਾਇਸ਼ੀ ਇਲਾਕਿਆਂ 'ਚ ਵੀ ਡਰੋਨ ਦੇ ਰਾਹੀਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਪਾਕਿਸਤਾਨ ਦਾ ਰਵੱਈਆ ਗੈਰ ਜ਼ਿੰਮੇਵਾਰ ਹੈ, ਇਹ ਕਿਹਾ ਜਾ ਰਿਹਾ ਭਾਰਤੀ ਸੈਨਾ ਦੇ ਵੱਲੋਂ। ਤਾਂ ਹੁਣ ਤਸਵੀਰ ਤੁਹਾਨੂੰ ਅਸੀਂ ਪੰਜਾਬ ਦੀ ਵਿਖਾਉਣੇ ਆ, ਵੱਖ-ਵੱਖ ਥਾਵਾਂ ਤੇ ਜਿੱਥੇ ਕਿ ਡਰੋਨ ਦੇ ਰਾਹੀਂ ਪਾਕਿਸਤਾਨ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਚਾਰ ਤਸਵੀਰਾਂ ਤੁਸੀਂ ਇਸ ਵਕਤ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਗੁਰਦਾਸਪੁਰ, ਜਲੰਧਰ ਦੀ ਤਸਵੀਰ ਹੈ, ਅੰਮ੍ਰਿਤਸਰ ਦੀ ਤਸਵੀਰ ਹੈ ਤੇ ਹੁਸ਼ਿਆਰਪੁਰ ਦੀ ਤਸਵੀਰ ਹੈ। ਇਹਨਾਂ ਚਾਰ ਥਾਵਾਂ ਤੇ ਪਾਕਿਸਤਾਨ ਦੇ ਵੱਲੋਂ ਡਰੋਨ ਦੇ ਰਾਹੀਂ ਹਮਲੇ ਕੀਤੇ ਗਏ ਨੇ, ਜਿੱਥੇ ਕਿ ਇਹਨਾਂ ਡਰੋਨ ਦਾ ਮਲਬਾ ਵੀ ਜਿਹੜਾ ਉਹ ਬਰਾਮਦ ਕੀਤਾ ਗਿਆ। ਬਠਿੰਡਾ, ਪਠਾਨਕੋਟ, ਜਲੰਧਰ ਦੇ ਵਿੱਚ Red Alert ਜਾਰੀ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਗੁਰਦਾਸਪੁਰ ਦੇ ਵਿੱਚ ਤਸਵੀਰ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਅਸੀਂ ਹੁਣੇ ਤਫਸੀਲ ਕਰ ਰਹੇ ਸੀਗੇ ਕਿ ਗੁਰਦਾਸਪੁਰ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜਾ ਉਹ ਇੰਨਾ ਨੁਕਸਾਨ ਹੋਇਆ ਤੜਕਸਾਰ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਬਹੁਤ ਵੱਡਾ ਡੂੰਘਾ ਟੋਆ ਜਿਹੜਾ ਹੈਗਾ ਉਹ ਬਣ ਗਿਆ। ਗੁਰਦਾਸਪੁਰ ਤੋਂ ਮੈਂ ਤਫਸੀਲ ਵੀ ਕਰ ਦਿਆਂ ਕਿ ਇਸ ਜ਼ਿਲ੍ਹੇ ਦੇ ਪਿੰਡ ਰਾਜੂ ਬੇਲਾ ਛਿਛਰਾ ਵਿਖੇ ਸਵੇਰੇ 4:30 ਵਜੇ ਵੱਡਾ ਧਮਾਕਾ ਹੋਇਆ ਹੈ, ਜਿਸ ਤੋਂ ਬਾਅਦ ਇਸ ਪਿੰਡ ਦੇ ਖਾਲੀ ਖੇਤ ਵਿੱਚ 40 ਫੁੱਟ ਟੋਇਆ ਅਤੇ 15 ਫੁੱਟ ਡੂੰਘਾ ਗੱਡਾ ਬਣ ਗਿਆ ਤੇ ਪਿੰਡ ਦੇ ਲੋਕ ਇਸ ਧਮਾਕੇ ਦੀ ਆਵਾਜ਼ ਤੋਂ ਬਾਅਦ ਡਰ ਗਏ ਤੇ 3 ਤੋਂ 4 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ ਤੇ ਪੂਰਾ ਪਿੰਡ ਮੌਕੇ ਤੇ ਇਕੱਠਾ ਹੋ ਗਿਆ। ਹੁਣੇ ਭਾਰਤੀ ਸੈਨਾ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਪਾਕਿਸਤਾਨ ਦਾ ਰਵੱਈਆ ਗੈਰ ਜ਼ਿੰਮੇਦਾਰ ਹੈ। ਪਾਕਿਸਤਾਨ ਨੂੰ ਕਰਾਰਾ ਜਵਾਬ ਭਾਰਤੀ ਫੌਜ ਵੱਲੋਂ ਦਿੱਤਾ ਜਾ ਰਿਹਾ ਹੈ। ਕਈ ਏਅਰ ਬੇਸ ਨੂੰ ਪਾਕਿਸਤਾਨ ਨੇ ਭਾਰਤ ਦੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਪਾਕਿਸਤਾਨ ਨੇ ਉਧਮਪੁਰ ਦੇ ਵਿੱਚ ਵੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਲੀ ਤਸਵੀਰ ਤੁਹਾਨੂੰ ਅਸੀਂ ਮਾਨਸਾ, ਬਠਿੰਡਾ ਤੇ ਸਿਰਸਾ ਦੀ ਵਿਖਾਉਣ ਜਾ ਰਹੇ ਹਾਂ। ਮਾਨਸਾ, ਬਠਿੰਡਾ ਤੇ ਸਿਰਸਾ ਦੇ ਵਿੱਚ ਵੀ ਤੜਕਸਾਰ ਇਹ ਡਰੋਨ ਹਮਲੇ ਹੋਏ ਨੇ, ਜਿਨ੍ਹਾਂ ਨੂੰ ਹਵਾ ਦੇ ਵਿੱਚ ਭਾਰਤੀ ਫੌਜ ਦੇ ਵੱਲੋਂ ਨਸ਼ਟ ਕਰ ਦਿੱਤਾ ਗਿਆ। ਸਿਰਸਾ, ਅੰਮ੍ਰਿਤਸਰ, ਮਾਨਸਾ ਤੇ ਕਰਤਾਰਪੁਰ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਆਪਣੀ ਸਕਰੀਨ ਤੇ ਵੇਖ ਸਕਦੇ ਹੋ, ਜਿੱਥੇ ਕਿ ਡਰੋਨ ਬਕਾਇਦਾ ਬਰਾਮਦ ਵੀ ਹੋਏ ਨੇ। ਸਿਰਸਾ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਗੱਡੀ ਹੈ ਉਹਦੇ ਵਿੱਚ ਲੱਦ ਕੇ ਤੇ ਡਰੋਨ ਨੂੰ ਲਿਜਾਇਆ ਜਾ ਰਿਹਾ ਹੈ ਭਾਰਤੀ ਫੋਰਸ ਦੇ ਵੱਲੋਂ।
ਜਿਸ ਤਰ੍ਹਾਂ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਇਹਨਾਂ ਦਾ ਆਕਾਰ ਬਹੁਤ ਵੱਡਾ ਹੈ, ਤਾਂ ਵੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਲੱਦ ਕੇ ਤੇ ਜਿਹੜਾ ਇਹਦਾ ਮਲਬਾ ਹੈ ਉਸ ਨੂੰ ਪੁਲਿਸ ਨੇ ਜਾਂ ਫੌਜ ਨੇ ਬਰਾਮਦ ਕਰ ਲਿਆ। ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਔਰ ਜਲੰਧਰ ਦੇ ਵਿੱਚ ਤੜਕਸਾਰ 3 ਬਲਾਸਟ ਹੋਏ ਨੇ, ਜਿੱਥੇ ਕਿ ਕਈ ਥਾਵਾਂ ਤੇ ਜਿਹੜਾ ਮਲਬਾ ਹੈਗਾ ਉਹ ਵੀ ਪਾਇਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਲੰਧਰ ਸ਼ਹਿਰ ਦੀਆਂ ਨੇ, ਜਿੱਥੇ ਕਿ ਇਸ ਤਰ੍ਹਾਂ ਦੀਆਂ ਜਿਹੜੇ ਡਰੋਨ ਦੇ ਰੂਪ ਵਿੱਚ ਕਹਿ ਲਓ ਜਾਂ ਜਿਹੜੀ ਟੈਕਨੀਕ ਦੇ ਰਾਹੀਂ ਪਾਕਿਸਤਾਨ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਨੂੰ ਨਾਕਾਮ ਕੀਤਾ ਜਾ ਰਿਹਾ ਹੈ ਭਾਰਤੀ ਫੋਰਸਾਂ ਦੇ ਵੱਲੋਂ। ਬਹੁਤ ਸਾਰੇ ਲੋਕ ਅਕਸਰ ਇਹ ਵੇਖ ਰਹੇ ਨੇ ਕਿ ਬੀਤੇ ਕਈ ਦਿਨਾਂ ਤੋਂ ਪਾਕਿਸਤਾਨ ਦੇ ਵੱਲੋਂ ਡਰੋਨ ਹਮਲੇ ਕੀਤੇ ਜਾ ਰਹੇ ਨੇ। ਦਰਅਸਲ ਇਹ ਡਰੋਨ ਹਮਲੇ ਜਾਪਦੇ ਨਹੀਂ ਹੈ। ਡਰੋਨ ਦੇ ਰਾਹੀਂ ਪਾਕਿਸਤਾਨ ਦੀ ਫੌਜ ਕਿਤੇ ਨਾ ਕਿਤੇ ਭਾਰਤੀ ਜਿਹੜੇ ਏਅਰ ਬੇਸ ਹੈਗੇ ਨੇ ਉਹਨਾਂ ਦੀ ਮੈਪਿੰਗ ਕਰ ਰਹੀ ਹੈ, ਕਿਉਂਕਿ ਬੈਕ ਟੂ ਬੈਕ ਇੰਨੇ ਡਰੋਨ ਆਉਣੇ ਔਰ ਕਿਸੇ ਵੀ ਡਰੋਨ ਦੇ ਵੱਲੋਂ ਹਮਲਾ ਕਰਨ ਦੇ ਵਿੱਚ ਕਾਮਯਾਬ ਨਾ ਹੋਣਾ, ਤਾਂ ਇਹ ਕਿਤੇ ਨਾ ਕਿਤੇ ਪਾਕਿਸਤਾਨ ਦੀ ਸਾਜ਼ਿਸ਼ ਹੈ, ਜਿਹੜਾ ਕਿ ਸਿੱਧੇ ਤੌਰ ਤੇ ਜਿਹੜਾ ਹੈ ਉਹ ਭਾਰਤੀ ਫੌਜ ਨੂੰ ਵਰਗਲਾਉਣਾ ਚਾਹੁੰਦਾ ਹੈ, ਪਰ ਭਾਰਤੀ ਫੌਜ ਉਸ ਦਾ ਮੂੰਹ ਤੋੜ ਜਵਾਬ ਦੇ ਰਹੀ ਹੈ। ਔਰ ਸਾਡੇ ਵੱਲੋਂ ਵੀ ਪਾਕਿਸਤਾਨ ਤੇ ਲਗਾਤਾਰ ਹਮਲਾ ਕੀਤਾ ਜਾ ਰਿਹਾ ਹੈ। ਪਾਕਿਸਤਾਨ ਦੇ 4 ਏਅਰ ਬੇਸ ਤੇ ਜਿਹੜਾ ਭਾਰਤੀ ਫੌਜ ਨੇ ਹਮਲਾ ਕੀਤਾ ਹੈ। ਅੱਜ ਤੜਕਸਾਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਖਬਰਾਂ ਆ ਰਹੀਆਂ ਨੇ ਕਿ ਡਰੋਨ ਦੇ ਰਾਹੀਂ ਪਾਕਿਸਤਾਨ ਦੀ ਜਿਹੜੀ ਫੌਜ ਆ ਉਹ ਕਿਤੇ ਨਾ ਕਿਤੇ ਲੋਕੇਸ਼ਨਾਂ ਵੇਖਣਾ ਚਾਹੁੰਦੀ ਹੈ, ਜਾਂਚ ਉਹ ਕਿਤੇ ਨਾ ਕਿਤੇ ਟਰੇਸ ਕਰ ਰਹੇ ਨੇ ਕਿ ਇਹਨਾਂ ਦੇ ਏਅਰ ਬੇਸ ਕਿੱਥੇ ਹੈਗੇ ਨੇ। ਤਾਂ ਇਹ ਵੀ ਮੰਨਿਆ ਜਾ ਰਿਹਾ ਕਿ ਇਹ ਜਿਹੜੇ ਡਰੋਨ ਨੇ ਇਹ GPS technique ਵਾਲੇ ਡਰੋਨ ਨੇ, ਇਹ ਹਮਲੇ ਦੇ ਰੂਪ ਦੇ ਵਿੱਚ ਨਹੀਂ ਆ ਰਹੇ, ਬਲਕਿ ਇੱਕ ਰੇਕੀ ਦੇ ਤੌਰ ਤੇ ਪਾਕਿਸਤਾਨ ਇਹ ਡਰੋਨ ਭੇਜ ਰਿਹਾ ਹੈ, ਕਿਉਂਕਿ ਹਾਲੇ ਤੱਕ ਕਿਤੇ ਵੀ ਇਹ ਖਬਰ ਨਹੀਂ ਆਈ ਹੈ ਕਿ ਡਰੋਨ ਨੇ ਹਮਲਾ ਕੀਤਾ ਹੈ। ਇਹ ਡਰੋਨ ਮੰਨਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ GPS technique ਵਾਲੇ ਡਰੋਨ ਹੋ ਸਕਦੇ ਨੇ। ਇਹਨਾਂ ਦੇ ਰਾਹੀਂ ਫੋਟੋਜ਼ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਿਹਾ ਪਾਕਿਸਤਾਨ ਜਾਂ ਇਹਨਾਂ ਦੇ ਰਾਹੀਂ ਲੋਕੇਸ਼ਨ ਟਰੇਸ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਡਰੋਨ ਨੇ ਜਾਂ ਮਿਜ਼ਾਈਲ ਦੇ ਰੂਪ ਦੇ ਵਿੱਚ ਚੀਜ਼ਾਂ ਨੇ ਉਹ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਦਾਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਭਾਰਤੀ ਫੌਜ ਉਸ ਦਾ ਮੂੰਹ ਤੋੜ ਜਵਾਬ ਦੇ ਰਹੀ ਹੈ। ਭਾਰਤੀ ਫੌਜ ਦੇ ਜਵਾਨ ਤੁਸੀਂ ਵੇਖ ਸਕਦੇ ਹੋ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਇਹ ਜਿਹੜਾ ਮਲਬਾ ਹੈ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ, ਪਰ ਇਸ ਟੈਕਨੀਕ ਨੂੰ ਮੁਕੰਮਲ ਤੌਰ ਤੇ ਭਾਰਤੀ ਫੌਜ ਦੇ ਵੱਲੋਂ ਹਵਾ ਦੇ ਵਿੱਚ ਹੀ ਫੇਲ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਥਾਵਾਂ ਤੇ ਡਰੋਨ ਹਮਲੇ।